ਇੱਕ ਖਬਰ ਜਿਹਦੇ ਤੇ ਸਾਰਿਆਂ ਦੀ ਨਿਗਾਹ ਕਾਫੀ ਟਾਈਮ ਤੋਂ ਹੈ, ਅੰਮ੍ਰਿਤਪਾਲ ਸਿੰਘ ਜੀ ਵਾਲੀ, ਉਹ ਫੇਰ ਕਹਿੰਦੇ ਜਿਹੜੀ ਸੰਸਦ ਦੇ ਵਿੱਚ ਹਾਜ਼ਰੀ ਵਾਲੀ ਸੁਣਵਾਈ ਸੀ ਉਹਨਾਂ ਦੀ ਪੱਚੀ ਫਰਵਰੀ ਤੱਕ ਫੇਰ ਟਲ ਗਈ ਆ, ਤੇ ਦਿਨ ਜਿਵੇਂ ਕਹਿੰਦੇ ਕਿ ਥੋੜ੍ਹੇ ਥੋੜ੍ਹੇ ਰਹਿੰਦੇ ਜਾ ਰਹੇ ਆ, ਛਿਆਲੀ ਦਿਨ ਲੰਘ ਚੁੱਕੇ ਆਲਰੇਡੀ। ਕੀ ਬਣੂਗਾ ਇਹ? ਫੇਰ ਫੇਰ ਉਹੀ ਸਵਾਲ ਕਿ ਸੰਸਦ ਦੀ ਜਿਹੜੀ ਆ ਉਹਨਾਂ ਦੀ ਮੈਂਬਰਸ਼ਿਪ ਬਚੂਗੀ ਜਾਂ ਕੀ ਬਣ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ?
ਗੱਲਾਂ ਦੋ ਨੇ, ਅੱਧਾ ਗਲਾਸ ਖਾਲੀ ਅੱਧਾ ਭਰਿਆ।
ਹੂੰ
ਵੀ ਪਹਿਲੀ ਗੱਲ ਤੇ ਇਹ ਆ ਕਿ ਤਤਕਾਲ ਰਾਹਤ ਨਹੀਂ ਮਿਲੀ, ਇੱਕ ਮਾਮਲਾ ਕਿ ਪੱਚੀ ਨੂੰ ਹੁਣ ਫੇਰ ਸੁਣਵਾਈ ਹੋਏਗੀ।
ਜੀ।
ਪਰ ਦੂਜੇ ਪਾਸੇ ਰਾਹਤ ਵਾਲੀ ਗੱਲ ਇਹਨਾਂ ਵਾਸਤੇ ਇਹ ਹੈ ਕਿ ਹਾਈ ਕੋਰਟ 'ਚ ਪਟੀਸ਼ਨ ਘੱਟੋ ਘੱਟ ਲਿਸਟਡ ਹੋ ਗਈ ਹੈ, ਹੁਣ ਸੁਣਵਾਈ ਹੋਏਗੀ।
ਹੂੰ ਖਾਰਜ ਨਹੀਂ ਹੋਈ ਜੀ।
ਸੁਣਵਾਈ ਨਹੀਂ, ਖਾਰਜ ਤਾਂ ਬਾਅਦ 'ਚ ਵੀ ਹੋ ਸਕਦੀ ਹੈ ਨਾ, ਸੁਣਵਾਈ ਤੋਂ ਬਾਅਦ ਵੀ ਉਹ ਖਾਰਜ ਹੀ ਹੁੰਦੀ ਹੈ।
ਹੂੰ
ਜੇ ਮੰਨ ਲਓ ਕੋਰਟ ਉਸ ਚੀਜ਼ ਨੂੰ ਪ੍ਰਵਾਨ ਨਹੀਂ ਕਰਦਾ ਤੇ ਉਹ ਆਪਣੇ ਆਪ ਹੀ ਖਾਰਜ ਹੈ, ਡਿਸਪੋਜ਼ ਆਫ ਕਹਿ ਦਿੰਦੇ ਉਹਨੂੰ, ਵੀ ਇਹਦਾ ਨਿਬੇੜਾ ਕਰ ਦਿੱਤਾ ਤਾਂ ਉਹ ਨਿਬੜ ਗਈ ਸਮਝ ਲਓ, ਜਾਂ ਖਾਰਜ ਕੁਝ ਵੀ ਹੈ।
ਖਾਰਜ ਜੀ, ਹੂੰ
ਤੇ ਹੁਣ ਇਹਨਾਂ ਵਾਸਤੇ ਘੱਟੋ ਘੱਟ ਇੰਨੀ ਕੁ ਰਾਹਤ ਦੀ ਗੱਲ ਤੇ ਹੈ ਨਾ ਕਿ ਸੁਣਵਾਈ ਸਟਾਰਟ ਹੋ ਗਈ ਹੈ।
ਜੀ।
ਤੇ ਬਜਟ ਦਾ ਜਿਹੜਾ ਅਗਾਂਹ ਸੈਸ਼ਨ ਆ ਉਹ ਹੈਗਾ ਜਿਹਦੇ ਬਾਰੇ ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ ਕਿ ਤੀਹ ਜਨਵਰੀ ਤੋਂ ਪਹਿਲਾਂ ਸੀਗੀ ਤੇਰਾਂ ਫਰਵਰੀ ਤੱਕ ਡੇਟ ਸੈਸ਼ਨ ਦੀ, ਬਜਟ ਸੈਸ਼ਨ।
ਹੂੰ ਜੀ।
ਤੇ ਉਸ ਉਪਰੰਤ ਜਿਹੜਾ ਸੈਕੰਡ ਲੈਗ ਉਹਦਾ ਹੈ ਉਹ ਹੈਗਾ ਜੀ ਸ਼ਾਇਦ ਦਸ ਮਾਰਚ ਤੋਂ।
ਹੂੰ
ਦਸ ਮਾਰਚ ਤੋਂ ਪਹਿਲਾਂ ਹੋ ਸਕਦਾ ਹਾਈ ਕੋਰਟ ਕੋਈ ਫੈਸਲਾ ਲੈ ਜਾਵੇ।
ਜੀ।
ਜੇ ਮੰਨ ਲਓ ਫੈਸਲਾ ਲੈ ਲਿਆ ਜਾਂਦਾ ਹੈ ਤਾਂ ਫਿਰ ਤਾਂ ਬਈ ਚੰਗੀ ਗੱਲ ਹੈ।
ਹੂੰ ਜੇ ਹੱਕ ਦੇ ਵਿੱਚ ਆਉਂਦੇ ਤੇ ਚੰਗੀ ਗੱਲ ਹੈ।
ਹਾਂ, ਪਰ ਜੇ ਨਹੀਂ ਵੀ ਤੇ ਸੁਪਰੀਮ ਕੋਰਟ ਜਾਣ ਵਾਲੇ ਤੇ ਬਣਨਗੇ ਨਾ, ਫਿਰ ਉਹ ਸੁਪਰੀਮ ਕੋਰਟ ਚਲੇ ਜਾਣਗੇ ਜੀ।
ਹੂੰ ਜੀ।
ਯਾਨੀ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਲੀਗਲ ਟੀਮ ਆ ਫਿਰ ਉਹ ਸੁਪਰੀਮ ਕੋਰਟ ਜਾਣ ਜੋਗੀ ਹੋਏਗੀ ਤੇ ਸੁਪਰੀਮ ਕੋਰਟ 'ਚ ਤੇ ਫਿਰ ਨਿਬੇੜਾ ਹੋਣਾ ਹੀ ਹੋਣਾ ਹੈ ਨਾ।
ਹੂੰ
ਹੋ ਸਕਦਾ ਕਿ ਹਾਈ ਕੋਰਟ ਹੀ ਨਿਬੇੜ ਦੇਵੇ, ਨਜਿੱਠ ਦੇਵੇ, ਪਰ ਕਈ ਵਾਰ ਨਾ ਇੱਦਾਂ ਦੇ ਮਾਮਲਿਆਂ ਦੇ ਵਿੱਚ ਫੈਸਲੇ ਦੇਣ ਲੱਗਿਆ ਨਾ ਜੱਜ ਥੋੜ੍ਹਾ ਜਿਹਾ ਸੋਚਦੇ ਆ, ਮੈਂ ਨਹੀਂ ਕਹਿੰਦਾ ਕਿ ਡਰਦੇ ਆ ਜਾਂ ਕੁਝ, ਪਰ ਉਹ ਇਹ ਸੋਚਦੇ ਆ ਕਿ ਅਸੀਂ ਕਿਉਂ ਨਿਬੇੜੀਏ, ਸੁਪਰੀਮ ਕੋਰਟ ਨਿਬੇੜ ਦੇਵੇ, ਮਤਲਬ ਕਿ ਉੱਥੇ ਬਹਿਸ ਹੋ ਜਾਵੇ ਤੇ ਉੱਥੇ ਪਤਾ ਲੱਗ ਜਾਏਗਾ।
ਹੂੰ ਜੀ।
ਤਾਂ ਖੈਰ ਇਹ ਹੁਣ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇੱਕ ਵੱਡਾ ਸਵਾਲ ਰਹੇਗਾ ਕਿ ਕੇਂਦਰ ਆ ਕੇ ਕੀ ਕਹਿੰਦਾ, ਕੀ ਉਹ ਪੈਰੋਲ ਦੇ ਹੱਕ 'ਚ ਕਹਿੰਦਾ ਕਿ ਚਲੋ ਪੈਰੋਲ ਦੇ ਦਿਓ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਪੈਰੋਲ ਦਾ ਜੇ ਵਿਰੋਧ ਕਰਦਾ ਤਾਂ ਕੀ ਇਸ ਗੱਲ ਤੇ ਆ ਕੇ ਸਹਿਮਤ ਹੋਏਗਾ ਕਿ ਬਈ ਤੁਸੀਂ ਇਹਨਾਂ ਨੂੰ ਜਿਹੜੀ ਮੈਂਬਰਸ਼ਿਪ ਹੈ ਉਹਦੀ ਬਈ ਜੋ ਹੈਗੀ ਆ ਉਹਦੇ ਤੇ ਉਹਦੇ ਤੇ ਰਾਹਤ ਦੇ ਦਿਓ ਕਿਉਂਕਿ ਇਹਨਾਂ ਨੇ ਜਿਹੜਾ ਗਰਾਊਂਡ ਦਿੱਤਾ ਉਹ ਇਹੀ ਦਿੱਤਾ ਹੈ ਨਾ ਉੱਥੇ ਪਟੀਸ਼ਨ ਦੇ ਵਿੱਚ ਕਿ ਮੈਂਬਰਸ਼ਿਪ ਜਿਹੜੀ ਹੈ ਉਹ ਜਾ ਸਕਦੀ ਹੈ, ਖਡੂਰ ਸਾਹਿਬ ਦੇ ਇੰਨੇ ਲੱਖ ਬੰਦਿਆਂ ਦਾ ਵੀ ਨੁਮਾਇੰਦਾ ਹੈ।
ਜੀ। ਹੂੰ ਜੀ ਉਹਦੇ 'ਚ ਰਾਹਤ ਦੇ ਦਿਓ, ਬਣੀ ਰਹਿਣ ਦਿਓ ਜੀ। ਹੂੰ ਹੂੰ
ਸੋ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਲਿਖੀਆਂ ਗਈਆਂ ਨੇ ਕਿ ਇਸ ਤੋਂ ਪਹਿਲਾਂ ਜੋ ਡੀਸੀ ਆ ਅੰਮ੍ਰਿਤਸਰ ਦੇ, ਕਿਉਂਕਿ ਮੈਜਿਸਟ੍ਰੇਟ ਵੀ ਉਹ ਨੇ ਨਾ, ਡਿਵੀਜ਼ਨਲ ਮੈਜਿਸਟ੍ਰੇਟ ਉਹੀ ਹੁੰਦੇ ਆ, ਕਿ ਬਈ ਉਹਨਾਂ ਦੇ ਕੋਲ ਜਾ ਕੇ ਚਾਰਾਜੋਈ ਜਿਹੜੀ ਆ ਉਹ ਹੋ ਚੁੱਕੀ ਆ।
ਹੂੰ। ਜੀ ਜੀ।
ਜਦੋਂ ਉਹਨਾਂ ਨੇ ਗੱਲ ਨਹੀਂ ਸੁਣੀ ਤਾਂ ਫਿਰ ਕਾਨੂੰਨੀ ਚੌਖਟੇ ਦੇ ਵਿੱਚ ਖਲੋਣਾ ਪਿਆ।
ਹੂੰ।
ਲਿਹਾਜ਼ਾ ਮਤਲਬ ਕਿ ਇਹ ਜਿਹੜੇ ਗਰਾਊਂਡਸ ਨੇ ਉਹਦੇ ਆਧਾਰ ਤੇ ਸੁਣਵਾਈ ਸ਼ੁਰੂ ਹੋਈ ਆ। ਹੋ ਸਕਦਾ ਪੱਚੀ ਨੂੰ ਜੇ ਕੋਈ ਫੈਸਲਾ ਆ ਜਾਵੇ, ਜਾਂ ਪੱਚੀ ਨੂੰ ਤਾਂ ਨਹੀਂ ਫੈਸਲਾ ਤਾਂ ਕੀ ਆਉਣਾ, ਮੇਰੇ ਖਿਆਲ ਦੇ ਨਾਲ ਕੁਝ ਜਵਾਬ ਤੇ ਦਾਖਲ ਕਰਨੇ ਪੈਣਗੇ ਨਾ, ਪੰਜਾਬ ਸਰਕਾਰ ਦਾ ਜਵਾਬ ਬਣੇਗਾ, ਕਿਉਂਕਿ ਪਟੀਸ਼ਨ ਕਰਤਾ ਨੇ ਤੇ ਆਪਣੇ ਗਰਾਊਂਡ ਰੱਖ ਤੇ ਫਿਰ ਉਹਦੇ ਤੇ ਜਾ ਕੇ ਕੇਂਦਰ ਕੀ ਜਵਾਬ ਦਿੰਦਾ ਹੈ, ਫਿਰ ਉਸ ਤੋਂ ਬਾਅਦ ਆਰਗੂਮੈਂਟ ਤੋਂ ਬਾਅਦ ਕੋਰਟ ਦੇਖਦਾ ਉਹਦੀ ਆਬਜ਼ਰਵੇਸ਼ਨ ਕੀ ਹੈ।
ਜੀ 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 ਚਲੋ। ਹੂੰ। ਜੀ। ਹੂੰ। ਹੂੰ। ਤਾਂ ਅਜੇ ਵੀ ਇੱਕ ਪਾਸੜ ਕਹਿ ਲਈਏ ਵੀ ਜਵਾਬ ਕੋਈ ਆਉਣ ਦਾ ਜਾਂ ਫੈਸਲਾ ਆਉਣ ਦੀ ਹਜੇ ਵੀ ਉਮੀਦ ਨਹੀਂ ਹੈ ਕੋਈ ਅਜੇ।
ਇਹਦੀ ਸੰਭਾਵਨਾ ਪੱਚੀ ਨੂੰ ਤੇ ਘੱਟ ਆ ਘੱਟੋ ਘੱਟ।
ਹੂੰ।
ਹੋ ਸਕਦਾ ਕਿ ਉਸ ਤੋਂ ਬਾਅਦ ਜ਼ਰੂਰ ਕੋਈ ਤਰੀਕ ਜਿਹੜੀ ਮੁਕਰਰ ਕੀਤੀ ਜਾਵੇ ਉਹਦੇ ਤੇ ਆ ਜਾਵੇ, ਪਰ ਫਿਲਹਾਲ ਪੱਚੀ ਤੇ ਫੈਸਲਾ ਹੋ ਜਾਏਗਾ, ਨਿਬੇੜਾ ਹੋ ਜਾਏਗਾ, ਇਹਦਾ ਇਮਕਾਨ ਤੇ ਘੱਟ ਆ।
ਜੀ। ਹੂੰ। ਜੀ ਮਿੰਟੂ ਜੀ, ਖੈਰ ਕੁਝ ਦੋਸਤ ਨੇ ਆਪਣੇ ਨਾਲ, ਉਹਨਾਂ ਦੇ ਵਿਚਾਰ ਵੀ ਆਪਾਂ ਸਾਂਝੇ ਕਰ ਲਈਏ। ਮੁਕੱਦਰ ਸਿੰਘ ਜੀ ਕਹਿ ਰਹੇ ਕਿ Amritpal Singh ਦੀ ਮੈਂਬਰਸ਼ਿਪ ਨੂੰ ਕਹਿੰਦੇ ਕੋਈ ਖਤਰਾ ਨਹੀਂ ਹੈਗਾ, ਪਹਿਲਾਂ ਵੀ ਕੁਝ ਕੈਦੀ ਸੀ ਜਿਹੜੇ ਕਹਿੰਦੇ ਪੰਜ ਸਾਲ ਤੱਕ ਜਿਨ੍ਹਾਂ ਨੇ ਹਾਜ਼ਰੀ ਨਹੀਂ ਲਵਾਈ ਸੀ। ਖੈਰ ਇਹਦੇ 'ਚ ਉਹ ਸੱਠ ਦਿਨ ਵਾਲੀ ਜਿਹੜੀ ਆਪਾਂ ਗੱਲ ਕਰਦੇ ਉਹਨਾਂ ਨਿਯਮ ਉਹ ਤੇ ਹੈ ਹੀ, ਤੁਸੀਂ ਦੱਸਦੇ ਹੋ ਕਿ ਸੱਠ ਦਿਨ ਵਾਲੀ ਹਾਜ਼ਰੀ ਵਾਲਾ ਤੇ ਹੈ ਹੀ। ਗ੍ਰੈਪੀ ਜੀ ਵੀ ਦੱਸ ਰਹੇ ਨੇ ਕਿ ਜਦ ਸਪੀਕਰ ਨੇ ਛੋਟ ਦੇ ਦਿੱਤੀ ਕਹਿੰਦੇ ਫਿਰ ਮੈਂਬਰਸ਼ਿਪ ਕਿਤੇ ਨਹੀਂ ਜਾਂਦੀ।
ਨਹੀਂ, ਉਹੀ ਹੈ ਨਾ ਕਿ ਸਪੀਕਰ ਸ਼ੋਟ ਇਸ ਮਾਮਲੇ 'ਚ ਅੱਗੇ ਉਦਣ ਆਪਾਂ ਗੱਲ ਕੀਤੀ ਸੀਗੀ ਕਿ ਇਹਨਾਂ ਦੇ ਇਮਾਨ ਸਿੰਘ ਖਾਰਾ ਨੇ ਖੁਦ ਮੈਨੂੰ ਕਿਹਾ ਕਿ ਸਾਨੂੰ ਰਾਹਤ ਮਿਲ ਚੁੱਕੀ ਹੈ ਸਪੀਕਰ ਸਾਹਿਬ ਤੋਂ, ਤਾਂ ਕਰਕੇ ਅਸੀਂ ਉਹ ਪਟੀਸ਼ਨ ਜਿਹੜੀ ਹੈ ਬਈ ਉਦੋਂ ਹੀ ਪਾਈ ਹੋਈ ਨਹੀਂ।
ਹੂੰ। ਜੀ। ਹੂੰ ਹੂੰ।
ਤਾਂ ਹੁਣ ਪਹਿਲਾ ਸਵਾਲ ਤੇ ਇਹੀ ਹੈ ਕਿ ਉਹਨਾਂ ਨੇ ਜਾਣਕਾਰੀ ਇਹ ਕਿੱਥੋਂ ਲਈ, ਸਾਨੂੰ ਦਿੱਤੀ।
ਜੀ।
ਦੂਜੀ ਚੀਜ਼ ਜਿਹੜੀ ਹੈ ਕਿ ਇਹਦੇ 'ਚ ਦੇਖੋ ਸਪੀਕਰ ਨੇ ਸ਼ਾਇਦ ਨਹੀਂ ਦਿੱਤੀ ਹੋਏਗੀ ਰਾਇਤ, ਤਾਂ ਹੀ ਹੈ ਨਾ।
ਹੂੰ। ਤਾਂ ਹੀ ਉਹਨਾਂ ਨੂੰ ਪਟੀਸ਼ਨ ਪਾਉਣੀ ਪਈ ਆ, ਤਾਂ ਹੀ ਉਡੀਕ ਰਹੇ ਆ।
ਹਾਂਜੀ, ਤਾਂ ਇੱਥੇ ਮਸਲਾ ਜਿਹੜਾ Amritpal Singh ਦਾ ਇੱਕ ਹੋਰ ਵੀ ਤਰ੍ਹਾਂ ਦਾ ਹੈ ਨਾ ਕਿ ਇਹਨਾਂ ਦਾ ਮਸਲਾ ਜਿਹੜਾ ਹੈ ਉਹ ਡਿਟੈਂਸ਼ਨ ਦਾ ਹੈ, ਨਾ ਕਿ ਕੋਈ ਦੂਜਾ।
ਹੂੰ।
ਮੈਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਜਿਵੇਂ ਇੰਜੀਨੀਅਰ ਰਾਸ਼ੀ ਆ, ਉਹਦਾ ਤੇ ਐਨ ਆਈ ਏ ਦਾ ਕੇਸ ਹੈ ਨਾ, ਪਰੰਤੂ ਇੱਥੇ ਤੇ ਇਹਨਾਂ ਦੀ ਨਜ਼ਰਬੰਦੀ ਆ ਇਕੱਲੀ ਐਨ ਐਸ ਏ ਤਹਿਤ।
ਜੀ। ਹੂੰ।
ਤਾਂ ਇਹ ਹੁਣ ਦੇਖਣ ਵਾਲੀ ਗੱਲ ਆ ਕਿ ਕੀ ਸਪੀਕਰ ਮਤਲਬ ਕਿ ਇਸ ਕਰਕੇ, ਇਸ ਵਜ੍ਹਾ ਕਰਕੇ ਨਹੀਂ ਲਿਖ ਕੇ ਦੇ ਰਹੇ।
ਜੀ।
ਪਰ ਇਹ ਇਹ ਤੇ ਗੱਲ ਦੇਖਣਯੋਗ ਹੈ ਨਾ ਕਿ ਦੇਖੋ, ਚਲੋ ਨਿਯਮ ਹੈਗਾ ਸੱਠ ਦਿਨ ਦਾ, ਉਹ ਜੇ ਤੁਸੀਂ ਗੂਗਲ ਕਰੋਗੇ ਤੁਹਾਨੂੰ ਮਿਲ ਜਾਣਾ ਹੈ ਉਹ ਨਿਯਮ।
ਹੂੰ।
ਸੱਠ ਦਿਨ ਵਾਲਾ ਨਿਯਮ ਤੇ ਤਦ ਲਾਗੂ ਹੋਣਾ ਚਾਹੀਦਾ ਹੈ ਨਾ ਜੇਕਰ ਬੰਦਾ ਕੋਈ ਬਾਹਰ ਫਿਰਦਾ, ਮੌਜ ਮਸਤੀ ਕਰਦਾ ਫਿਰਦਾ, ਤੇ ਉਹ ਬਤੌਰ ਮੈਂਬਰ ਪਾਰਲੀਮੈਂਟ ਕਿਸੇ ਸਿਟਿੰਗ 'ਚ ਜਾਂਦਾ ਹੀ ਨਹੀਂ ਹੈ।
ਹੂੰ। ਜੀ ਜੀ।
ਜਿਹੜਾ ਬੰਦਾ ਅੰਦਰ ਬੈਠਾ, ਅੰਦਰ ਬੈਠੇ ਤੇ ਤਾਂ ਉਹ ਛੋਟ ਵੈਸੇ ਹੀ ਹੋ ਜਾਣੀ ਚਾਹੀਦੀ ਹੈ ਕਿ ਜਦੋਂ ਉਹਦਾ ਚਿੱਤ ਵੱਜੇ ਜਾਂ ਉਹ ਜਦੋਂ ਇਜਾਜ਼ਤ ਹਾਸਲ ਕਰੇਗਾ ਉਹ ਆ ਜਾਵੇ,
ਹੂੰ। ਬਿਲਕੁਲ। ਹੂੰ। ਜੀ। ਵੈਸੇ ਉਹ ਆ ਹੀ ਨਹੀਂ ਸਕਦਾ, ਉਹ ਚਾਹਵੇ ਤਾਂ ਵੀ ਨਹੀਂ ਆ ਸਕਦਾ।
ਕਿਉਂਕਿ ਆਪਣੇ ਆਪ ਆ ਨਹੀਂ ਸਕਦਾ। ਅੱਗੇ ਵੀ ਅਸੀਂ ਇਹ ਗੱਲ ਕੀਤੀ ਸੀ ਕਿ ਇੱਕ ਬਾਹਰ ਫਿਰਦਾ, ਸੁਤੰਤਰ ਫਿਰਦਾ, ਆਜ਼ਾਦ ਫਿਰਦਾ ਬੰਦਾ ਤੇ ਇੱਕ ਅੰਦਰ ਬੈਠਾ ਬੰਦਾ, ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ।
ਜੀ। ਹੂੰ ਹੂੰ। ਜੀ।
ਤਾਂ ਫਿਰ ਦੋਨਾਂ ਤੇ ਇੱਕ ਨਿਯਮ ਲਾਗੂ ਕਿਵੇਂ ਕੀਤਾ ਜਾ ਸਕਦਾ ਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਬਲਵਿੰਦਰ ਸਿੰਘ ਜੀ ਦੱਸ ਰਹੇ ਨੇ ਕਿ ਆਪ ਦੇ ਐਮ ਐਲ ਏ ਹਾਕਮ ਸਿੰਘ ਠੇਕੇਦਾਰ ਹੋਰਾਂ ਦੀ ਪਤਨੀ ਦਾ ਦੇਹਾਂਤ ਹੋ ਗਿਆ। ਬਹੁਤ ਅਫਸੋਸ ਹੈ ਜੀ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਖੈਰ ਕੋਰਟਾਂ ਵੀ ਕਾਗਜ਼ੀ ਕੇਸਾਂ ਸਬੂਤਾਂ ਦੇ ਹਿਸਾਬ ਨਾਲ ਹੀ ਚੱਲਦੀਆਂ ਨੇ, ਕਹਿੰਦੇ ਉਂਝ ਭਾਵੇਂ ਕੋਈ ਕੁਝ ਵੀ ਕਰੀ ਜਾਵੇ ਕੋਈ ਨਿਆਂ ਨਹੀਂ, ਜਸਵਿੰਦਰ ਸਿੰਘ ਜੀ ਕਹਿ ਰਹੇ ਨੇ। ਖੈਰ ਬਾਈ, ਇਹਨਾਂ ਸਾਰੀਆਂ ਚੀਜ਼ਾਂ ਦਾ ਤੇ ਆਪਾਂ ਇੰਤਜ਼ਾਰ ਹੀ ਕਰ ਸਕਦੇ ਹਾਂ, ਕੁਛ ਪੱਚੀ ਨੂੰ ਕਰਦੇ ਹਾਂ ਤੇ ਫਿਰ ਉਸ ਤੋਂ ਬਾਅਦ ਜੇ ਕੋਈ ਹੋਰ ਫੈਸਲਾ ਅੱਗੇ ਪੈਂਦਾ ਤੇ ਉਸ 'ਤੇ ਆਪਾਂ ਗੱਲ ਕਰਾਂਗੇ। ਖੈਰ ਮਿੰਟੂ ਜੀ, ਇੱਕ ਗੱਲਬਾਤ ਆਪਾਂ ਹੋਰ ਕਰੀਏ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ। ਕਾਫੀ ਟਾਈਮ ਤੋਂ ਆਪਾਂ ਪਿਛਲੇ ਦੇਖ ਰਹੇ ਹਾਂ ਕਿ ਆਜ਼ਾਦ ਤੌਰ 'ਤੇ ਉਹ ਖੇਡਣੇ ਨੇ, ਮੈਦਾਨ ਦੇ ਵਿੱਚ ਨੇ, ਆਪਣੀਆਂ ਗੱਲਾਂ ਵੀ ਕਹਿ ਰਹੇ ਨੇ ਔਰ ਬੇਬਾਕ ਤਰੀਕੇ ਨਾਲ ਕਹਿ ਰਹੇ ਨੇ। ਹੁਣ ਫਿਰ ਇੱਕ ਧਾਰਮਿਕ ਸਮਾਗਮ ਦੇ ਵਿੱਚ ਉਹਨਾਂ ਨੇ ਕੁਛ ਪਾਰਟੀਆਂ ਦਾ ਨਾਂ ਲਏ ਬਿਨਾਂ ਵੀ ਉਹਨਾਂ ਨੇ ਗੱਲਬਾਤ ਕੀਤੀ ਕਿ ਕੋਈ ਹੁਕਮ ਨਹੀਂ ਮੰਨ ਰਿਹਾ ਅਕਾਲ ਤਖਤ ਸਾਹਿਬ ਦੇ, ਉਹਦੇ 'ਤੇ ਗੱਲ ਕੀਤੀ। ਨਾਲ ਹੀ ਉਹਨਾਂ ਨੇ ਇੱਕ ਅਪੀਲ ਵੀ ਕੀਤੀ ਕਿ ਜਿਹੜੇ ਨੌਜਵਾਨ ਨੇ ਉਹ ਸਿਆਸਤ ਦੇ ਵਿੱਚ, ਧਾਰਮਿਕ ਸਿਆਸਤ ਦੇ ਵਿੱਚ ਆਉਣ, ਪਰ ਕੁਛ ਸਵਾਲ ਵੀ ਵਿੱਚ ਹੀ ਲਟਕੇ ਪਏ ਨੇ, ਨਾ ਉਹਨਾਂ ਦੇ ਜਵਾਬ ਨੇ ਅਜੇ ਤੱਕ, ਨਾ ਉਹ ਕੋਈ ਸਵਾਲ ਵੀ ਉਸ 'ਤੇ ਗੱਲ ਨਹੀਂ ਕਰ ਰਿਹਾ। ਕਿਵੇਂ ਦੇਖੀਏ ਸਾਰੇ, ਮਤਲਬ ਆਪਾਂ ਜੇ ਪੰਥਕ ਭਵਿੱਖ ਨੂੰ ਦੇਖੀਏ ਤਾਂ ਕਿਵੇਂ ਦੇਖੀਏ?
ਦੇਖੋ, ਇਹਦੇ ਵਿੱਚ ਇੰਨਾ ਉਲਝਾ ਆਇਆ ਸਾਹਿਬ ਕਿ ਇਹਦੇ ਵਿੱਚ ਉਲਝੇ ਲੋਕ ਵੀ ਉਲਝਣ ਦਾ ਸ਼ਿਕਾਰ ਨੇ ਕਿ ਅਸੀਂ ਕੀ ਕਰ ਰਹੇ ਹਾਂ, ਕੀ ਹੋ ਰਿਹਾ, ਕੀ ਚੱਲ ਰਿਹਾ, ਇਹਨਾਂ ਨੂੰ ਖੁਦ ਵੀ ਸਮਝ ਨਹੀਂ ਆ ਰਹੀ।
ਹੂੰ। ਜੀ।
ਤੇ ਸਾਡੇ ਵਰਗਿਆਂ ਨੂੰ ਤੇ ਇਹਨਾਂ ਕਿੱਸੇ ਕਹਾਣੀਆਂ ਨੂੰ ਸਮਝਣ ਵਾਸਤੇ।
ਹੂੰ।